ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਨੂੰ ਗੋਇੰਦਵਾਲ ਸਾਹਿਬ ਲੈ ਚੱਲੀਏ, ਜਿੱਥੇ ਕਿ ਗੋਇੰਦਵਾਲ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਨਾਲ ਸ੍ਰੀ ਬਾਉਲੀ ਸਾਹਿਬ ਸੁਸ਼ੋਭਿਤ ਹੈ। ਸ੍ਰੀ ਗੁਰੂ ਅਮਰਦਾਸ ਜੀ ਦੀ ਕਿਰਪਾ ਵੱਲੋਂ ਗੋਇੰਦਵਾਲ ਸਾਹਿਬ ਸਿੱਖੀ ਦਾ ਬਹੁਤ ਭਾਰੀ ਕੇਂਦਰ ਬਣ ਗਿਆ, ਜਿਸ ਕਾਰਨ ਹੁਣ ਉੱਥੇ ਗੁਰੂ ਜੀ ਨੇ ਵੱਡੀ ਭਾਰੀ ਤੀਰਥ ਸ੍ਰੀ ਬਾਉਲੀ ਸਾਹਿਬ ਦੀ ਰਚਨਾ ਸ਼ੁਰੂ ਕੀਤੀ। ਸੰਨ 1559 ਨੂੰ ਪਹਿਲਾ ਬੁਨਿਆਦੀ ਪੱਥਰ ਰੱਖਿਆ ਗਿਆ। ਦੂਰੋਂ ਦੂਰੋਂ ਸਿੱਖ ਸੰਗਤਾਂ ਆ ਕੇ ਜਮ੍ਹਾਂ ਹੋਣ ਲੱਗੀਆਂ, ਜਿਸ ਦੇ ਨਾਲ ਬਹੁਤ ਭਾਰੀ ਭੀੜ ਹੋਣ ਕਾਰਨ ਮਕਾਨਾਂ ਦੀ ਕਮੀ, ਜਗ੍ਹਾ ਦੀ, ਰਹਿਣ ਦੀ ਕਮੀ ਹੋਣ ਲੱਗੀ। ਤਦ ਗੁਰੂ ਜੀ ਨੇ ਸਾਵਣ ਮੱਲ ਨੂੰ ਕੁਝ ਸਿੱਖਾਂ ਦਾ ਮੁਖੀ ਬਣਾ ਕੇ ਸਕੇਤ ਮੰਡੀ ਦੀ ਤਰਫ ਭੇਜਿਆ। ਸਕੇਤ ਮੰਡੀ ਜੋ ਅੱਜ ਕੱਲ੍ਹ ਹਿਮਾਚਲ ਦੇ ਵਿੱਚ ਹੈ ਪਿਆਰਿਓ। ਸਾਵਣ ਮੱਲ ਨੂੰ ਗੁਰੂ ਜੀ ਨੇ ਇੱਕ ਰੁਮਾਲ ਬਖਸ਼ਿਸ਼ ਕੀਤਾ, ਕਿਹਾ ਕਿ ਇਸ ਰੁਮਾਲ ਨੂੰ ਤੈਨੂੰ ਕਿਸੇ ਵੀ ਭਾਰੀ ਮੁਸੀਬਤ ਦੇ ਵਿੱਚ ਤੇਰੀ ਮਦਦ ਕਰਨ ਵਿੱਚ ਇਹ ਸਹਾਈ ਹੋਵੇਗਾ। ਸਕੇਤ ਮੰਡੀ ਪੁੱਜਣ ਉੱਤੇ ਉਸ ਦਿਨ ਇਕਾਦਸ਼ੀ ਦਾ ਵਰਤ ਹੋਣ ਕਾਰਨ ਰਾਜਾ ਦਾ ਸਖਤ ਹੁਕਮ ਸੀ ਕਿ ਸਭ ਲੋਕਾਂ ਨੇ ਵਰਤ ਰੱਖਿਆ ਹੋਇਆ ਹੈ, ਸਾਰੇ ਲੋਕ ਘਰ ਦੇ ਵਿੱਚ ਅੰਨ ਦਾਣਾ ਪਾਣੀ ਤਿਆਰ ਨਹੀਂ ਕਰਨਗੇ। ਸੋ ਪਿਆਰਿਓ, ਸਿੱਖ ਇਸ ਵਹਿਮ ਭਰਮ ਨੂੰ ਨਹੀਂ ਮੰਨਦੇ। ਸੋ ਨਗਰ ਦੇ ਸਿੱਖਾਂ ਨੇ ਇਹ ਵਰਤ ਨਹੀਂ ਸੀ ਰੱਖਿਆ। ਇਸ ਗੱਲ ਦੀ ਭਿਣਕ ਜਦੋਂ ਰਾਜੇ ਨੂੰ ਪਈ, ਉਸ ਨੇ ਉਹਨਾਂ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ। ਵਰਤ ਖੁੱਲ੍ਹਣ ਦੇ ਸਮੇਂ ਰਾਜੇ ਦੇ ਬੇਟੇ ਨੇ ਬਹੁਤ ਸਾਰੇ ਫਲ ਖਾ ਲਏ, ਹੈਜ਼ੇ ਨਾਲ ਮਰ ਗਿਆ। ਜਦੋਂ ਜੋਤਸ਼ੀਆਂ ਵੱਲੋਂ ਇਹ ਘਟਨਾ ਦਾ ਕਾਰਨ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਤੁਸੀਂ ਗੁਰੂ ਜੀ ਦੇ ਸਿੱਖਾਂ ਨੂੰ ਬਿਨਾਂ ਕਾਰਨ ਜੇਲ੍ਹ ਵਿੱਚ ਪਾ ਦਿੱਤਾ ਹੈ, ਇਹੀ ਕਾਰਨ ਹੈ। ਤਦ ਰਾਜਾ ਨੇ ਵੱਡੇ ਆਦਰ ਸਹਿਤ ਸਿੱਖਾਂ ਨੂੰ ਜੇਲ੍ਹ ਵਿੱਚੋਂ ਕੱਢ ਕੇ ਮਹਿਲਾਂ ਵਿੱਚ ਲਿਆ ਕੇ ਮਾਫੀ ਮੰਗੀ ਤੇ ਆਪਣਾ ਪੁੱਤਰ ਜਿੰਦਾ ਕਰਨ ਦੀ ਬੇਨਤੀ ਕੀਤੀ। ਤਦ ਸਾਵਣ ਮੱਲ ਨੇ ਗੁਰੂ ਜੀ ਦਾ ਰੁਮਾਲ ਮੋਏ ਮੁੰਡੇ ਦੇ ਨੱਕ ਤੇ ਰੱਖ ਦਿੱਤਾ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਉੱਠ ਕੇ ਬੈਠ ਗਿਆ। ਇਸ ਉੱਤੇ ਰਾਜਾ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਜੋ ਚਾਹੋ ਮੰਗੋ, ਤੁਹਾਡਾ ਮਕਸਦ ਪੂਰਾ ਕਰਾਂਗੇ। ਸਿੱਖਾਂ ਨੇ ਕਿਹਾ ਕਿ ਗੋਇੰਦਵਾਲ ਸਾਹਿਬ ਵਿਖੇ ਸਾਡੇ ਗੁਰੂ ਜੀ ਇੱਕ ਭਾਰੀ ਤੀਰਥ ਦੀ ਰਚਨਾ ਕਰ ਰਹੇ ਨੇ, ਉੱਥੇ ਬਹੁਤ ਸਾਰੀ ਸੰਗਤ ਦਾ ਇਕੱਠ ਹੋਣ ਵਾਲਾ ਹੈ। ਹੁਣ ਵੀ ਮਕਾਨਾਂ ਦੀ, ਜਗ੍ਹਾ ਦੀ, ਰਹਿਣ ਦੀ ਬਹੁਤ ਕਮੀ ਹੈ। ਸੋ ਰਾਜਾ ਨੇ ਉੱਥੇ ਬਹੁਤ ਸਾਰੀਆਂ ਲੱਕੜਾਂ ਕਟਵਾ ਕੇ ਬਿਆਸ ਦਰਿਆ ਦੇ ਵਿੱਚ ਵਗਾ ਕੇ ਗੋਇੰਦਵਾਲ ਸਾਹਿਬ ਵਿਖੇ ਅੱਪੜਦੀਆਂ ਕਰ ਦਿੱਤੀਆਂ ਤੇ ਆਪ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਬਹੁਤ ਸਾਰੀ ਮਾਇਆ ਭੇਟਾ ਕਰਕੇ ਗੁਰੂ ਜੀ ਦਾ ਸਿੱਖ ਬਣ ਗਿਆ। ਇੱਧਰ ਬਾਉਲੀ ਸਾਹਿਬ ਦੇ ਕਾਰਜ ਵਿੱਚ ਪੂਰੇ 6 ਸਾਲ ਲੱਗੇ, ਕਿਉਂਕਿ ਬਾਉਲੀ ਸਾਹਿਬ ਦੀ ਖੁਦਾਈ ਦੇ ਸਮੇਂ ਇੱਕ ਬਹੁਤ ਵੱਡਾ ਪੱਥਰ ਆ ਗਿਆ, ਜੋ ਵੱਡੀ ਮੁਸ਼ਕਲ ਨਾਲ ਟੁੱਟਿਆ। ਉਸ ਨੂੰ ਤੋੜਨ ਵਿੱਚ ਘੱਟੋ ਘੱਟ 4 ਸਾਲ ਲੱਗੇ ਸਨ। ਸ਼੍ਰੀ ਬਾਉਲੀ ਸਾਹਿਬ ਜੀ ਦੀ ਗੁਰੂ ਸਾਹਿਬ ਨੇ 84 ਪੌੜੀਆਂ ਤਿਆਰ ਕਰਵਾਈਆਂ ਤੇ ਵਰਦਾਨ ਦਿੱਤਾ ਕਿ ਜੋ ਵੀ ਸ਼ਰਧਾ ਨਾਲ 84 ਪੌੜੀਆਂ ਉੱਤੇ 84 ਵਾਰ ਜਪੁਜੀ ਸਾਹਿਬ ਦਾ ਪਾਠ ਕਰਕੇ ਇਸ਼ਨਾਨ ਕਰੇਗਾ, ਉਸ ਦੀ 84 ਕੱਟੀ ਜਾਵੇਗੀ। ਸੋ ਇਹ ਸੀ ਗੁਰੂ ਸਵਾਰਿਓ ਬਾਉਲੀ ਸਾਹਿਬ ਦਾ ਇਤਿਹਾਸ, ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਇਹ ਇਤਿਹਾਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰੋਗੇ, ਸਰਵਣ ਕਰੋਗੇ ਔਰ ਦੇਵੋ ਅਸੀਸਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣ। ਸੋ ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।